ਤੁਸੀਂ ਸੁੱਤੇ ਆ?
ਹੂੰ।
ਵੇਖੋ ਬੱਦਲ ਕੀ ਕਾਲ ਮਾਲਾ ਹੀ ਹੋ ਗਿਆ ਵਾ, ਜਿੱਦਾਂ ਕੋਈ ਆਫਤ ਹੀ ਆਉਣ ਲੱਗੀ ਹੁੰਦੀ ਆ।
ਆਹੋ। ਨਹੀਂ ਰੰਦਰ, ਆਪ ਤਾਂ ਨਹੀਂ ਆਖੀਦਾ ਹੁੰਦਾ।
ਕੀ ਆਖੀਦਾ ਵਾ?
ਕੋਈ ਨੀ, ਮਹਾਰਾਜ ਦਾ ਨਾਂ ਲਈਦਾ ਹੁੰਦਾ, ਸੱਚੇ ਪਾਤਸ਼ਾਹ ਆਉਣਾ ਵਾ ਤੇ ਸੁੱਖ ਸੁੱਖਾਂ ਦਾ ਪਾਵੀਂ।
ਉਹ ਤਾਂ ਸੁੱਖ ਸੁੱਖਾਂ ਦਾ ਪਊਗਾ, ਪਰ ਇੰਨਾ ਕਾਲਾ ਬੱਦਲ ਤੇ ਆਫਤ ਹੀ ਆ ਨਿਰੀ।
ਉਹ ਏਦਾਂ ਹੀ ਹੁੰਦਾ ਹੁੰਦਾ ਕਿ ਕੋਈ ਨਹੀਂ, ਫਿਰ ਕੀ ਆ, ਮਹਾਰਾਜ ਦਾ ਨਾਂ ਲਈਦਾ। ਬਹਿ ਜਾ ਤੂੰ।
ਨਹੀਂ ਬਹਿਣਾ ਮੈਂ ਕੀ ਆ, ਮੈਨੂੰ ਤਾਂ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ ਵਾ।
ਹਾਂ,
ਤੇ
ਤੇ ਤੂੰ ਅੰਦਰ ਚੱਲ ਜਾ ਜੇ ਤੈਨੂੰ ਹੋਰ ਤਰ੍ਹਾਂ ਹੋਈ ਜਾਣ ਡਿਆ ਤੇ ਬਾਹਰ ਤੇ ਹਵਾ ਲੱਗਣ ਡਈ ਠੰਡੀ ਠੰਡੀ ਵੇ।
ਸਤਿ ਸ੍ਰੀ ਅਕਾਲ बुआ जी।
ਸਤਿ ਸ੍ਰੀ ਅਕਾਲ। ਹੋਰ ਸੁਣਾ ਲక్ష్ਮੀ?
अरे बधाई हो बुआ जी को, बधाई हो।
ਕਿਸ ਗੱਲ ਦੀ?
छोटे सरदार की मंगनी हो गई ना।
ਕਦੋਂ?
बुआ जी आपको तो पता होगा, हम तो बोले आप बधाई देने के लिए आए हो।
नहीं, मुझे तो नहीं पता, मैं तो और काम आई।
अरे थोड़े दिन पहले ही ना छोटे सरदार जी की मंगनी हो गई है, अब तो शादी होगी छोटे सरदार जी की, देखना बुआ जी।
हाँ, तो मुझे नहीं ਦੱਸਣਾ, किसी ने बताया नहीं।
अरे सो मालकिन बताई होगी ना आपको।
नहीं नहीं लक्ष्मी, बिल्कुल नहीं। मुझे क्या बताते हैं, कुछ नहीं।
ये कैसे हो सकता है, बड़ी मालकिन तो उससे बातें कर रही थी, बुआ जी को बताना है, बहन को बताना है।
अब नहीं ਦੱਸਿਆ ਜੇ।
पता नहीं मुझे, वैसे ना बहुत खुशी की बात है।
खुशी को तो है, बहुत अच्छी गल है, पर मुझे नहीं बताना, बताया नहीं किसी ने।
हाँ हाँ खुशी की बात। अरे अब बता देंगे ना वो लोग आपको भी, कोई बात नहीं।
अब
हाँ बताएंगे ना, आएंगे ना घर पे तो चलिए आप लोग।
चलो
आइए बुआ जी, आइए आइए बुआ जी।
चलो।
ਕਰਦੀ ਆ ਫੋਨ ਤੇ ਦੱਸਦੀ ਆ ਫਿਰ ਹੁਣ ਉਹਨਾਂ ਨੂੰ।
ਚੱਲ ਠੀਕ ਹੈ, ਦੱਸਦੀ।
मालकिन देखो कौन आया है घर पे।
ਕੌਣ ਆ ਗਿਆ?
ਤੇ ਵੇਖਿਆ ਆ ਗਈ ਆਫਤ।
ਦਵਿੰਦਰ, ਮੇਰੀ ਭੈਣ ਦੇ ਹੁੰਦਿਆਂ ਨਾ ਮੇਰੀ ਭੈਣ ਨੂੰ ਕੋਈ ਆਖਣਾ ਹੀ ਓ ਤੇ ਨਾ ਕੋਈ ਗੱਲ ਹੀ ਵਾਧੂ ਕਰਨੀ ਓ।
ਭਾਬੀ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ, ਠੀਕ ਠਾਕ?
ਹਾਂਜੀ, ਹੋਰ ਸੁਣਾਓ? ਠੀਕ ਆ ਵੀਰ ਜੀ, ਸਤਿ ਸ੍ਰੀ ਅਕਾਲ।
ਸ਼ੁਕਰ ਆ ਤੁਸੀਂ ਫੋਨ ਹੀ ਨਹੀਂ ਕੀਤਾ ਅੱਜ ਆਉਣ ਲੱਗਿਆ।
ਨਹੀਂ, ਆ ਵੇਖੋ ਮੈਂ ਆ ਗਈ, ਹੁਣ ਕੀ ਕਰਨਾ ਹੈ,
ਆਜੋ
ਅੱਛਾ
ਮੈਂ ਆ ਹੀ ਗਈ ਤੁਹਾਡੇ ਕੋਲ।
ਆਜੋ ਆਜੋ ਆਜੋ,
ਠੀਕ ਆ, ਚਲੋ ਅੰਦਰ ਹੀ ਬਹਿ ਜਾਈਏ ਨਹੀਂ ਤੇ।
ਇੱਥੇ ਹਵਾ ਆਉਂਦੀ, ਹਵਾ ਠੰਡੀ।
ਅੱਛਾ
ਆਹੋ ਇੱਥੇ।
अरे सरदार जी आप छोड़िए ना, हम देते कुर्सी, बड़ी मालकिन का हम देते कुर्सी, आप बैठिए।
ਚੱਲ ਕੋਈ ਨਹੀਂ, ਕੋਈ ਨਹੀਂ। ਲక్ష్ਮੀ, ਜਾ ਪਾਣੀ ਲੈ ਕੇ ਆ।
अरे अरे लेके आती हूँ। देखो को देखो बुआ जी आ गई ना फिर से।
ਹਾਂ ਚੰਗਾ ਹੋਇਆ ਕਿ ਭੂਆ ਜੀ ਆਏ ਤੇ ਘਰ ਭਰਿਆ। ਲక్ష్ਮੀ ਪਾਣੀ ਲਿਆ ਜਾ ਕੇ ਭੱਜ ਕੇ।
अरे यही ये भी यही तो लक्ष्मी है हमारे घर की, ये भी लक्ष्मी होती है।
ਹਾਂ
ਹਾਂ ਹਾਂ ਹਾਂ ਹਾਂ।
हाँ मैं पानी लेके आती बुआ जी।
ਭਾਬੀ ਜੀ ਤੁਹਾਨੂੰ ਵਧਾਈ ਬਹੁਤੀ ਬਹੁਤੀ।
ਚੱਲ ਸ਼ੁਕਰ ਆ ਤੁਹਾਨੂੰ ਵਧਾਈਆਂ ਭੈਣ ਜੀ। ਮੁੰਡਾ ਪੱਕਾ ਹੋਇਆ ਬਾਹਰ?
ਮੁੰਡਾ ਤੇ ਪੱਕਾ ਨਹੀਂ ਹੋਇਆ, ਇੱਧਰ ਹੀ ਸਭ ਕੁਝ ਪੱਕਾ ਹੋਇਆ ਵਾ।
ਇੱਧਰ ਕੀ ਹੋਇਆ ਦੱਸੋ?
ਤੁਹਾਨੂੰ ਤਾਂ ਤੁਹਾਨੂੰ ਨਹੀਂ ਪਤਾ ਕੀ ਹੋਇਆ ਵਾ?
ਮੈਨੂੰ ਕੀ ਪਤਾ, ਪੁੱਛ ਹੀ ਲੈ ਵੀ ਕੀ ਕਰ।
ਮੇਰਾ ਭਤੀਆ ਮੰਗਿਆ ਗਿਆ,
ਅੱਛਾ,
ਨਹੀਂ ਨਹੀਂ, ਅਜੇ ਮੰਗਿਆ ਨੀਗਾ, ਅਜੇ ਤੇ ਵੇਖ ਵਿਖਾਵਾ ਹੀ ਚੱਲਣ ਡਿਆ ਵਾ।
ਇਹ ਨਹੀਂ ਪਤਾ? ਹਾਂ ਹਾਂ, ਪਰ ਕੀਤਾ ਤੇ ਹੈ ਨਾ ਪੱਕੀ
ਅਜੇ ਤਾਂ ਕਿਸ ਨੂੰ ਸੱਦਿਆ, ਆਖਿਆ ਹੀ ਨਹੀਂ ਕਿਸੇ ਨੂੰ ਤੇ।
ਗੱਲ। ਮੈਂ ਕਿਸੇ ਨਾਲ ਰਲ ਗਈ, ਗੱਲਬਾਤ ਤੇ ਪੱਕੀ ਹੋ ਗਈ।
ਨਹੀਂ ਨਹੀਂ, ਕਿਸੇ ਨਾਲ ਨੀ ਲੱਗੀ।
ਹੂੰ
ਉਹ ਉਹ ਤਾਂ ਸਿਰਫ ਝਾਤੀ ਮਾਰਨ ਆਏ ਸੀ ਭੈਣ ਜੀ।
ਓਹੋ, ਵੇਖ ਲੈ ਗੁੱਸਾ ਹੀ ਕਰ ਗਈ ਜਸਵੰਤ।
ਹਾਂ, ਤੇ ਝਾਤੀ ਮਾਰਨਾ ਸੀ ਤੇ ਮੈਨੂੰ ਨਹੀਂ ਦੱਸਣਾ
ਅਜੇ ਨੂੰ ਨਾ ਦੱਸੇ ਕੁਛ ਨਹੀਂ ਮੁੜ ਕੇ।
ਭਾਬੀ?
ਮੁੜ ਕੇ
ਕੋਈ ਵੀ ਨਾ ਭਾਵੇਂ ਆਉਂਦਾ, ਮੈਂ ਤੇ ਘਰ ਦੀ ਕੁੜੀ ਸੀ, ਮੈਨੂੰ ਤਾਂ ਦੱਸਣਾ ਫਰਜ਼ ਬਣਦਾ ਸੀ ਨਾ ਤੁਹਾਡਾ।
ਅੱਗੇ ਵੀ ਤੁਸੀਂ ਆਏ ਸੀ ਨਾ, ਉਦੋਂ ਵੀ ਤੁਸੀਂ ਗੁੱਸਾ ਕਰਦੇ ਮੁੰਡਾ ਮੰਗ ਲਿਆ ਮੁੰਡਾ ਮੰਗ ਲਿਆ, ਤੇ ਤੁਹਾਡੇ ਸਾਹਮਣੇ ਮੰਗਿਆ ਸੀ, ਉਹ ਤੇ ਗੱਲ ਹੀ ਨਾ ਬਣੀ ਮੁੜ ਕੇ।
ਹਾਂਜੀ ਹਾਂ ਹਾਂ, ਹੁਣ ਤੇ ਪੱਕ ਤੇ ਹੋ ਗਈ ਹੈ ਨਾ।
ਹੁਣ ਵੀ ਜਿੰਨਾ ਚਿਰ ਤੱਕ ਹੱਥ 'ਚ ਗੱਲ ਪੂਰੀ ਆਉਂਦੀ ਨਾ, ਉਨਾ ਚਿਰ ਤੱਕ ਕੀ ਪਤਾ ਲੱਗਦਾ। ਅਜੇ ਅਗਲੇ ਕਹਿ ਹੀ ਗਏ ਸੀ ਵੀ ਸਾਡੀ ਵੱਲੋਂ ਪੱਕ ਰੁਪਈਆ ਤਾਂ ਰੱਖਿਆ ਹੀ ਨਹੀਂਗਾ, ਗੱਲਾਂ ਬਾਤਾਂ ਜੀ ਕਰ ਗਏ ਆ।
ਆਹ ਤੁਸੀਂ ਕਿਹੜਾ ਦੱਸਣਾ, ਬਥੇਰੀ ਚਾਤਰਾ ਭਾਬੀ ਤੂੰ, ਜੇ ਭਾਬੀ ਤੇ ਏਦਾਂ ਕਰਦੀ ਤੇ ਵੀਰ ਤੂੰ ਹੀ ਕਰ ਲੈਂਦਾ ਹੈਨਾ, ਤੂੰ ਹੀ
ਲੈ ਦੱਸ
ਉਹ ਤੇ ਜਸਵੰਤ ਤੂੰ ਕਰਦੀ ਆ ਗੁੱਸਾ, ਇਹੋ ਜਿਹੀ ਗੱਲ ਨਹੀਂ ਕੋਈ ਵੀ ਹੈਗੀ।
ਕਰ ਲੈਂਦੇ। ਹਾਂ ਹੂੰ ਉਹਦਾ ਤੇ ਨਹੀਂ ਮਨ ਕਰਦਾ।
ਅਜੇ ਤਾਂ ਵੇਖਣ ਹੀ ਆਏ ਤੇ ਨਾ ਉਹਨਾਂ ਨੇ ਸਾਨੂੰ ਅਜੇ ਕੋਈ ਦੱਸਿਆ ਵਾ ਵੀ ਕੀ ਕਰਨਾ ਕੀ ਨਹੀਂ।
ਜੇ ਮੈਂ ਚੱਲ ਜੇ ਮੈਂ ਉਦਣ ਆ ਵੀ ਜਾਂਦੀ ਤਾਂ ਨਾਮ ਹੀ ਦੱਸ ਦੇ, ਕੋਈ ਨੀ, ਚੱਲ ਮੇਰੇ ਸਾਹਮਣੇ ਤੇ ਗੱਲਬਾਤ ਮੈਂ ਵੀ ਮਾਸਾ ਵੇਖ ਲੈਂਦੀ ਹੈਨਾ।
ਅਸੀਂ ਤੈਨੂੰ ਮੋਹਰੇ ਰੱਖਣਾ ਵਾ ਮੋਹਰੇ। ਆਹੋ ਇਹ ਤਾਂ ਗੱਲ ਹੈ ਹੀ, ਪਰ ਸੱਦਿਆ ਕਿਸੇ ਨੂੰ ਨਹੀਂ।
ਆਹੋ, ਕੁੜੀ ਨੂੰ ਝਾਤੀਆਂ ਮਾਰ ਲਿਆ, ਕਿਸੇ ਦੇ ਨਾਲ ਨਹੀਂ ਨਾ ਮੈਂ ਰਲ ਗਈ, ਕੋਈ ਕਿਸੇ ਨੂੰ ਸੱਦੋ ਜਾਂ ਨਾ ਸੱਦੋ ਹੈਨਾ।
ਭੈਣ ਜੀ, ਕੁੜੀ ਨੂੰ ਵੀ ਨੀ ਝਾਤੀ ਮਾਰੀ, ਕੁਛ ਨੀ ਕੀਤਾ।
ਹਾਂ
ਮੈਂ ਤਾਂ ਆਪਣੀ ਭੈਣ ਨੂੰ ਹੀ ਮਿਲਣ ਗਈ ਹਾਂ, ਉੱਥੇ ਮੈਂ ਉਹਨੂੰ ਕਿਹਾ ਸੀ ਵੀ ਕੋਈ ਰਿਸ਼ਤਾ ਕਰਾਓ ਉਹਨੂੰ ਮਨਜੋਤ ਨੂੰ।
ਹੂੰ ਹੂੰ
ਉਹਨਾਂ ਨੇ ਚੱਲ ਦੱਸ ਪਾ ਦਿੱਤੀ ਤੇ ਵੇਖਣ ਆ ਕੇ। ਕੋਈ ਗੱਲ ਨੀ, ਤੁਹਾਨੂੰ ਗਲਤ ਫਹਿਮੀ ਹੋਈ ਆ, ਗੁੱਸਾ ਨਾ ਕਰੋ, ਤੁਸੀਂ ਘਰ ਦੇ ਮਾਲਕ ਵਾਂ, ਤੁਸੀਂ ਸਾਰੇ ਕੰਮ ਕਰਨੇ ਆ।
ਨਹੀਂ ਹੋਰ ਗੱਲਾਂ ਮੈਨੂੰ ਛੱਡ, ਭੈਣ ਨੇ ਵੇ ਕਿੱਡੀ ਮੋਟੀ ਚੂੜੀ ਪਾਈ ਨਹੀਂ ਲੈ।
ਤੁਸੀਂ ਤੇ ਸਾਨੂੰ ਪਛਾਣ ਹੀ ਕਰਤਾ। ਆ ਵੇਖ, ਮੈਂ ਤੇ ਚੂੜੀ ਦੱਸਣ ਆਈ ਤੈਨੂੰ, ਹੋਰ ਕੀ।
ਅੱਛਾ, ਚੂੜੀ ਵਿਖਾ ਲੈਣ ਆਏ ਤੇ ਫਿਰ ਫਿਰ ਠਾਕੇ ਦਾ ਕਿਹਨੇ ਦੱਸ ਦਿੱਤਾ?
ਠਾਕੇ ਦਾ ਮੈਨੂੰ ਪਤਾ ਸੀਗਾ ਤੇ ਮੈਂ ਕਿਹਾ ਨਾਲੇ ਵਧਾਈ ਦੇ ਆਉਂਦੀ ਆ, ਨਾਲੇ ਆਪਣੀ ਚੂੜੀ ਵਿਖਾ ਲਾਉਂਦੀ ਆ।
ਨਹੀਂ ਆਹ ਤਾਂ ਹੁਣ ਚੂੜੀ, ਮੇਰੀ ਸੁਣੋ ਗੱਲ, ਹੁਣ ਫੇਰ ਚਲੋ ਠੀਕ ਆ, ਜਦੋਂ ਹੁਣ ਕੋਈ ਗੱਲਬਾਤ ਬਣਦੀ ਆ ਨਾ, ਉਦਣ ਫੇਰ ਸੱਦਾਂਗੇ
ਹੂੰ
अरे ले लीजिए बुआ जी, ले
ਤੁਹਾਨੂੰ,
ਹਾਂਜੀ
लीजिए बड़ी मालकिन।
ਉਦੋਂ ਸੱਦਾਂਗੇ ਨਾ ਹੁਣ ਵਿਆਹ ਦੇ।
ਹਾਂਜੀ ਹੂੰ
ਨਾਲੇ ਤੇ ਭਤੀਜੇ ਨੂੰ ਪਾਇਓ ਕੜਾ ਤੇ ਨਾਲੇ ਭਤੀਓ ਨੂੰ ਉਹਨੂੰ ਫਿਰ ਏਦਾਂ ਦਾ ਗਜਰਾ ਬਣਾ ਕੇ ਪਾਇਓ ਸੋਨੇ ਦਾ।
ਅਸੀਂ ਤੇ ਪਾ ਦੇਣਾ ਭਾਬੀ, ਤੁਹਾਨੂੰ ਲੈਣਾ ਹੀ ਨਹੀਂ ਆਉਣਾ ਹੈਨਾ।
ਹਾਏ ਹਾਏ, ਇਹ ਕਿੱਦਾਂ ਦੀ ਗੱਲ ਹੋਈ? ਲਿਆ ਮੈਨੂੰ ਹੁਣੇ ਲਾ ਕੇ ਦਿਆਂ, ਮੈਂ ਨਾ ਲਾਉਂ ਤੇ ਆਖੀ।
ਔਰ ਅਸੀਂ ਤੇ ਪਾ ਦੇਣਾ।
ਏਦਾਂ ਕਰ ਤੂੰ, ਅਸੀਂ ਜਿੰਨਾ ਚਿਰ ਵਿਆਹ ਨਹੀਂ ਨਾ ਕਰਦੇ ਉਹਨਾਂ ਚਿਰ ਤੂੰ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਇੱਥੇ ਹੀ ਆ ਜਾ।
ਹੂੰ ਠੀਕ ਆ, ਇਦਾਂ ਹੀ ਕਰਨਾ ਪੈਣਾ ਹੁਣ,
ਹਾਂ
ਆਹੋ, ਨਾਲੇ ਤੁਹਾਨੂੰ ਨਾਲੇ ਤੁਹਾਨੂੰ ਰਹੂ ਨਾ ਵੀ ਮੇਰੇ ਤੋਂ ਬਗੈਰ ਕਰੀ ਜਾਂਦੇ, ਤੁਹਾਡੇ ਸਾਹਮਣੇ ਸਾਰਾ ਕੁਝ ਹੋਈ ਜਾਊਗਾ।
ਭਾਬੀ ਨੇ ਦੱਸਣਾ ਹੀ ਨਹੀਂ। ਭਾਬੀ ਕਰੀ ਤੇ ਜਾਨੀ ਆ ਸਾਰੇ ਕੰਮ ਤੂੰ, ਇੱਧਰ ਉਧਰੋਂ ਪਤਾ ਲੱਗ ਜੇ ਲੱਗ ਜੇ, ਤੁਸੀਂ ਆਪ ਨਹੀਂ ਕਿ ਦੱਸਿਆ ਮੈਨੂੰ। ਤੇ
ਲੈ ਦੱਸ,
ਲੈ ਚੱਲ ਅੱਛਾ ਜਸਵੰਤ, ਤੂੰ ਆਪ ਹੀ ਗੁੱਸਾ ਕਾਹਨੂੰ ਕਰੀ ਜਾਂਦੀ ਆ?
ਵੀਰ ਉਹ ਤੇ ਭਰਜਾਈ ਤੇ ਕਰਦੀ, ਤੁਸੀਂ ਨਾ ਇਦਾਂ ਕਰਿਆ ਕਰੋ। ਨਹੀਂ, ਗੁੱਸੇ ਵਾਲੀ ਹੈ ਹੀ ਗੱਲ, ਗੁੱਸੇ ਵਾਲੀ ਆ ਹੈਨਾ।
ਕੋਈ ਗੱਲ ਨਹੀਂ। ਹੁਣ ਹੁਣ ਤੇ ਅੰਦਰ ਮੈਂ ਤੈਨੂੰ ਇੱਕੋ ਗੱਲ ਦੱਸਾਂ, ਇਹਨੂੰ ਕੋਈ ਵੀ ਕੰਮ ਕਰਨਾ ਜਸਵੰਤ ਨੂੰ ਨਾਲ ਲੈ ਕੇ ਕਰਨਾ ਹੀ।
ਮਾਸਾ ਮਾ ਨਹੀਂ, ਮਾਸਾ ਮਾਸਾ ਮਾ ਜਿੰਨੇ ਪਾਲੇ ਹੈ ਬੱਚੇ, ਤੇ ਫਿਰ ਹੁਣ ਕੋਈ ਗੱਲ ਹੀ ਨਹੀਂ ਸਾਡੀ ਹੈ ਨਾ ਵਿੱਚ ਕੋਈ, ਅਸੀਂ ਦੂਰ ਹੋ ਗਏ ਹੈਨਾ।
ਹੁਣ ਕੋਈ ਦੱਸਣਗੇ ਤੇ ਫੇਰ ਹੀ ਦੱਸਾਂਗੇ ਸਾਰਾ ਕੁਝ।
ਨਹੀਂ ਨਹੀਂ, ਦੂਰ ਕਿਉਂ ਹੋਣਾ?
ਚੱਲ ਤੂੰ ਦੱਸ ਦੇ ਲక్ష్ਮੀ, ਕਿੱਥੇ ਫਿਰ ਪੈਸੇ ਪੂਸੇ ਰੱਖ ਕੇ ਗਏ ਆ ਮਨਜੋਤ ਨੂੰ?
मालकिन मुझे क्या पता आप लोगों के रीति रिवाजों का।
ਲక్ష్ਮੀ, ਤੈਨੂੰ ਕਿਉਂ ਨਹੀਂ ਪਤਾ ਰੀਤੀ ਰਿਵਾਜਾਂ ਦਾ? ਤੈਨੂੰ ਜਿੱਥੇ ਜਾਂਦੇ ਵਿਆਹ ਸ਼ਾਦੀ ਤੈਨੂੰ ਨਾਲ ਖੜਦੇ ਆ।
अरे मुझे पता नहीं चलता है।
ਲੈ ਇੰਨਾ ਚਿਰ ਹੋ ਗਿਆ ਇਹਨੂੰ ਇੱਥੇ ਆਈ ਨੂੰ, ਤੈਨੂੰ ਅਜੇ ਕਿਸੇ ਗੱਲ ਦੀ ਸਮਝ ਲੱਗਣੀ ਨਹੀਂ ਗੀ।
ਓਏ ਹਾਂ ਪੀ ਹੋਰ ਬਾਹਰ ਬੱਦਲ ਆ ਗਿਆ, ਮੀਂਹ ਆ ਗਿਆ, ਚਲੋ ਅੰਦਰ ਬਹਿੰਦੇ ਜਾ ਕੇ ਉੱਥੇ ਕਰਦੇ ਗੱਲਾਂ।
ਚਲੋ ਚਲੋ
अरे हाँ हाँ बड़े सरदार जी, ये बात बिल्कुल सही बोले आप। नहीं आ गया रे, बारिश आ रहा है, आपने नहीं पीना है।
ਚਲੋ ਚਲੋ, ਪੀਉਂਗੀ, ਚਲੋ ਚਲੋ।
ਆ ਜਾਓ ਆ ਜਾਓ, ਉੱਥੇ ਅੰਦਰ ਆ ਜਾਓ। ਆ ਕੁਰਸੀ ਅੰਦਰ ਕਰਦਾ।
ਹਾਏ ਹਾਏ, ਇਹਨੂੰ ਕੌਣ ਖਬਰਾਂ ਦੇ ਦਿੰਦਾ ਜਸਵੰਤ ਭੈਣ ਜੀ ਨੂੰ? ਮੈਨੂੰ ਤੇ ਇਹ ਨਹੀਂ ਸਮਝ, ਜਦੋਂ ਆਉਂਦੀ ਆਉਂਦਿਆਂ ਵਧਾਈ ਦਿੰਦੀ ਪਹਿਲੋਂ ਆਣ ਕੇ। ਹੁਣ ਇਹ ਗੱਲ ਦਾ ਮੈਂ ਪਤਾ ਕਰਨਾ ਵਾ ਵੀ ਇਹਨੂੰ ਬਾਹਰੋਂ ਕੋਈ ਟੱਕਰ ਜਾਂਦਾ, ਸਾਡਾ ਕੋਈ ਆਂਢੀ ਗੁਆਂਢੀ ਟੱਕਰ ਜਾਂਦਾ, ਉਹ ਦੱਸ ਦਿੰਦਾ ਪਹਿਲਾਂ ਇਹਨੂੰ ਵੀ ਤੇਰੇ ਘਰ ਠਾਕਾ ਲੱਗ ਗਿਆ, ਤੇਰੇ ਭਤੀਜੇ ਨੂੰ ਵਿਆਹ ਹੋਣ ਲੱਗਾ। ਉਹ ਅਜੇ ਆ ਕੀ ਆ ਠੰਡਾ ਪੀਣਾ ਹੀ ਮਾਸਾ, ਇਹ ਵੀ ਨਹੀਂ ਮੈਨੂੰ ਘੁੱਟ ਲੰਘਿਆ, ਗੁੱਸਾ ਹੀ ਚੜਾਤਾ ਆਉਂਦੀ ਨਹੀਂ।
अरे बादल आ गया सरदार जी, बादल आ गया बादल।
ਤੇ ਕੀ ਹੋ ਗਿਆ ਵਾ?
सरदार जी गड्डी टकने वाली है।
ਤੇ ਤੂੰ ਭੱਜਾ ਕਿਉਂ ਡਿਆ ਸੀ ਨਾ? ਖੁਰਜੀ ਲੱਗਾ ਵਾ?
ओ सरदार जी नहीं, बारिश बहुत है ना,
ਹੂੰ, ਚੱਲ ਫਿਰ ਛੇਤੀ।
मैंने समझा इसमें खूब नहीं जाऊं।
ਆਹੋ, ਤੂੰ ਨਿਕਲਣਾ ਹੀ ਬੜਾ ਔਖਾ ਤੂੰ। ਚੱਲ ਚੱਲ, ਤੇ ਕੱਢਣਾ ਵੀ ਤੈਨੂੰ ਟੋਜਨ ਪਾ ਕੇ ਪੈਣਾ ਵਾ ਟਰੈਕਟਰ ਦਾ।
और सरदार जी टोजन पा के कर लो, जो मर्जी कर लो। सरदार जी जिस दिन की तुम्हारी शादी की बात सब चल रही है ना, उस दिन का तुम मुझे मजाक बहुत करते हो।
ਕਿਉਂ, ਤੂੰ ਮੇਰੀ ਸਾਲੀ ਲੱਗਦੀ ਆ?
हाँ सरदार जी मुझे ये नहीं पता, पर तुम मजाक ही बहुत हो गए हो।
ਆਹ ਕੌਣ ਆਇਆ ਵਾ?
सरदार जी बुआ आई बुआ।
ਭੂਆ ਕਾਹਦੀ ਆਈ? ਆਫਤੀ ਆਈ ਆ। ਉਹਨੇ ਤੇ ਗਲ ਪੈ ਜਾਣਾ ਵਾ ਕਿ ਮੈਨੂੰ ਸੱਦਿਆ ਨਹੀਂ ਆ।
ओ सरदार जी फिर क्या करेंगे?
ਹੁਣ ਮਿਲਣਾ ਤੇ ਪੈਣਾ ਹੀ ਆ।
नहीं सरदार जी मुलाकात करो ना।
ਮੁਲਾਕਾਤ ਕਰਦਾ ਵਾਂ ਤੇ ਨਾਲੇ ਮਨਾਉਣਾ ਵਿਆਹ ਵਾਸਤੇ ਛੇਤੀ।
हाँ हाँ सरदार जी जल्दी जल्दी।
ਨਾਲੇ ਭੂਆ ਨੂੰ ਮਾਰਦੇ ਆ ਪੰਪ, ਨਾਲੇ ਮ- ਭੂਆ ਨੂੰ ਕਹਿੰਦੇ ਆ ਕਿ ਤੈਨੂੰ ਪਾ ਦਾਂਗੇ ਹਾਰ ਹੂਰ।
हाँ सरदार जी हाँ।
ਹੂੰ।
ਭੈਣ ਜੀ ਤੁਹਾਡੇ ਤੋਂ ਬਗੈਰ ਅਸੀਂ ਕਾਹਦੇ ਜੋਗੇ ਆ? ਆਏ ਹੀ ਨਾ ਵੇਖਣ, ਤੇ ਜਿੱਦਾਂ ਹਲੇ ਕੁੜੀ ਵੇਖਣੀ ਆ, ਸਾਰੇ ਕੁਝ ਹੋਣਾ ਵਾ, ਤੇ ਤੁਹਾਨੂੰ ਹੀ ਸਭ ਕੁਝ ਕਹਿਣਾ ਪੈਂਦਾ ਵੀ ਤੁਸੀਂ ਆਓ, ਤੁਸੀਂ ਬਣਾਓ, ਤੁਸੀਂ ਸਾਰੀਆਂ ਗੱਲਾਂ ਕਰਨੀਆਂ ਵਾ।
ਹੂੰ ਹੂੰ ਅਸੀਂ ਕਾਹਦੀਆਂ ਗੱਲਾਂ ਕਰਨੀਆਂ, ਗੱਲਾਂ ਤੇ ਤੁਸੀਂ ਭਾਬੀ ਜੀ ਕਰ ਲਈਆਂ।
ਉਹ ਮੇਰੇ ਨਾ ਚਾਚੇ ਦੀ ਕੁੜੀ ਸੀ ਤੇ ਉਹਦਾ ਗਾੜੀ ਮੈਂ ਕੀ ਲੱਗਦੀ ਸੀ ਗਾੜੀ, ਉਹ ਜੇਠ ਦੀ
ਹੂੰ ਹੂੰ
ਜੇਠ ਦੀ ਕੁੜੀ ਆ ਗੜੀ ਏ।
ਜੇਠ ਦੀ ਕੁੜੀ ਆ। ਤੇ ਅਸੀਂ ਵੀ ਏਦਾਂ ਪਹਿਲਾਂ ਰੁੱਸੀਆਂ ਰੱਸੀਆਂ ਤੇ ਮੈਂ ਨੀ ਮਨਜੋਤ ਨੂੰ ਚੱਲ ਚੱਲੀਏ ਤੇਰੀ ਮਾਸੀ ਕੋ ਹੋ ਕੇ ਆਈਏ, ਤੇ ਚੱਲ ਹੋ ਕੇ ਆਏ ਤੇ ਉਹਦੇ ਨਾਲ ਅਸੀਂ ਗੱਲ ਕਰ ਬੈਠੀ, ਤੇ ਚਾਚੇ ਦੀ ਧੀ ਭੈਣ ਸੀ, ਉਹਨੇ ਕਰਾਇਆ ਈ ਉਹ।
ਆਹੋ ਤੇ ਭੈਣਾਂ ਹੀ ਗਾੜੀ ਹੋਈਆਂ, ਸਾਨੂੰ ਨਹੀਂ ਕੋਈ ਪਤਾ ਲੱਗਣਾ।
ਲੈ
ਅਸੀਂ ਭੂਆ ਹੀ ਕਰਦੀਆਂ, ਅਸੀਂ ਵੀ ਕਿਤੇ ਕਰਾ ਸਕਦੇ ਹਾਂ ਕਿ ਉਧਰ ਨੂੰ ਮੁੜ ਕੋੜ ਜਾਣਾ ਸੀ ਮਾਸੀਆਂ ਵਾਲੀ।
ਉਹ ਜਸਵੰਤ ਇਹੋ ਜਿਹੀ ਕੋਈ ਗੱਲ ਨਹੀਂ ਗੀ, ਲੈ ਫੜ ਤੂੰ ਮੂੰਹ ਮਿੱਠਾ ਕਰ।
ਹੂੰ ਵੀਰ ਤੂੰ ਵੀ ਹੁਣ ਭਾਬੀ ਦਾ ਹੋ ਗਿਆ, ਹੋਰ ਕੀ ਮੀਂਹ ਮੂੰਹ ਮਿੱਠਾ ਕਰਨਾ।
ਉਹ ਨਹੀਂ ਭਾਬੀ ਦਾ ਕੀ ਹੋਣਾ, ਹੁਣ ਰੋਟੀ ਵੀ ਖਾਣੀ ਆ ਨਾ, ਕਰੀਏ ਕੀ।
ਹਾਂ ਬਸ ਭਰਜਾਈਆਂ ਤੇ ਭੈਣਾਂ, ਬਸ ਭਾਬੀ ਦੀਆਂ ਤੇ ਭੈਣਾਂ ਤੇ ਭਰਜਾਈਆਂ ਹੀ ਮੋਹਰੇ ਆ, ਸਾਨੂੰ ਨਹੀਂ ਪੁੱਛਦੀ ਉਹ।
ਹੁਣ ਮੇਰੀ ਪਹਿਲਾਂ ਸੁਣ ਲੈ ਗੱਲ, ਹੁਣ ਚਾਹ ਪੀ, ਤੈਨੂੰ ਮੈਂ ਗੱਲ ਦੱਸਦਾ ਵਾਂ ਵੀ ਹੁਣ ਜਦੋਂ ਵਰੀ ਵੁਰੀ ਬਣਾਉਣੀ ਆ, ਜੋ ਬਣਾਉਣਾ ਤੂੰ ਨਾਲ ਹੋ ਕੇ ਬਣਾਉਣਾ ਈ।
ਹੂੰ
ਹੁਣ ਦੰਦਰ ਮੈਂ ਹੁਣ ਤੋਂ ਮੂੰਹ ਤੇ ਕਹਿਤਾ ਈ ਉਹ, ਇਹ ਨਾ ਮੁੜ ਕੇ ਤੈਨੂੰ ਸਾਡਾ ਫੋਨ ਡੀਕੇ ਤੂੰ ਕੋ ਆਖੇ ਅਸੀਂ ਤੈਨੂੰ ਕੋ ਆਖੀਏ।
ਕੀ ਪਤਾ ਉਹਨੇ ਆਖਣਾ ਕਿ ਨਹੀਂ ਮੈਨੂੰ, ਉਹਨੇ
ਕੌਣ
ਆਹ ਕਹਿਣਾ ਕਿਉਂ ਨੀ ਗਾ?
ਖੜਨਾ ਕਿ ਨਹੀਂ। ਉਦਣ ਵੀ ਭਰਜਾਈਆਂ ਭੈਣਾਂ ਹੀ ਭਾਬੀ ਜੀ ਤੁਹਾਡੀਆਂ ਨਾਲ ਹੋਣੀਆਂ ਵਾ।
ਆਖੂਗੀ ਆਖੂ ਕਿਉਂ ਨਾ।
ਨਹੀਂ ਓਦਾਂ ਮੈਂ ਤੇ ਇਹੋ ਆਪਣੇ ਮਨ ਸੋਚਿਆ ਵੀ ਕੁੜੀ ਮੁੰਡਾ ਜਾਣ ਆਪੇ, ਜੋ ਖਰੀਦਣਾ ਤੇ ਖਰੀਦ ਕੇ ਲੈ ਆਉਣਾ ਆਪਣੀ ਮਰਜ਼ੀ ਦਾ। ਮੁੜ ਕੇ ਰੰਗ ਨਹੀਂ ਪਸੰਦ ਆਉਂਦੇ, ਕਈ ਕੁਛ ਹੁੰਦਾ ਵਾ, ਤੇ ਜਿੱਦਾਂ ਜਿੱਦਾਂ ਦੇ ਲੈਣੇ ਉਦਾਂ ਦੇ ਆਪਣੀ ਮਰਜ਼ੀ ਦੇ ਲੈ ਲੈਣ।
ਚਲੋ ਸਿਆਣੀ ਹੈ ਭਰਜਾਈ ਜੀ ਤੁਸੀਂ।
ਜੇ ਤੇ ਮੈਂ ਜਾਊਂਗੀ ਨਾਲ ਤੇ ਤੁਹਾਨੂੰ ਜ਼ਰੂਰ ਫੋਨ ਕਰੂੰਗੀ ਤੇ ਲੈ ਜਾਂਗੇ।
ਚੱਲ ਤੂੰ ਦੱਸ ਜਸਵੰਤ, ਏਦਾਂ ਹੋ ਜੇ ਠੀਕ ਵਾ ਕਿ ਕੁੜੀ ਮੁੰਡੇ ਆਪਣੇ ਪਸੰਦ ਦੇ ਖਰੀਦ ਲੈਣ, ਕੋਈ ਗੱਲ ਨਹੀਂ।
ਚਲੋ ਜਿੱਦਾਂ ਮਰਜ਼ੀ ਕਰਨ, ਜੇ ਅੱਗੇ ਪਸੰਦਾਂ ਹੋ ਗਈਆਂ ਤੇ ਹੁਣ ਵੀ ਹੋਣਗੀਆਂ, ਹੁਣ ਕੀ ਫਰਕ ਵਾ ਫਿਰ ਕਰ ਲਓ।
ਲੈ ਤੁਸੀਂ ਤੇ ਫੇਰ ਬਾਹਲਾ ਹੀ ਗੁੱਸਾ ਕਰ ਬੈਠੀ, ਏਦਾਂ
ਲੈ
ਹੋਰ ਚੱਲ ਸਾਡੇ ਭਤੀਏ ਆ, ਸਾਡਾ ਵੀ ਸ਼ੌਂਕ ਸੀ ਵੀ ਅਸੀਂ ਆਪ ਗਾਂਹ ਹੋ ਕੇ ਵੇਖੀਏ ਸੁਣੀਏ ਕਿੱਦਾਂ ਦੀਆਂ ਭਤੀਆਂ ਨੂੰਹਾਂ ਹਨਾ, ਆਉਣਾ ਜਾਣਾ।
ਨਹੀਂ ਕਰੀਦਾ ਹੁੰਦਾ। ਅਜੇ ਕਰਨਾ ਹੀ ਆ ਸਭ ਕੁਛ, ਕੋਈ ਗੱਲ ਨਹੀਂ, ਦੱਸ ਦਾਂਗੇ, ਫੋਨ ਕਰ ਦਾਂਗੇ।
ਚੱਲ ਸ਼ਦਵਿੰਦਰ, ਤੂੰ ਵੀ ਨਾ ਜਸਵੰਤ ਦਾ ਗੁੱਸਾ ਕਰੀ, ਕਿਉਂਕਿ ਗੁੱਸਾ ਵੀ ਆਪਣੇ ਤੇ ਹੀ ਆਉਂਦਾ ਵਾ,
ਹੂੰ
ਫੜੋ ਚਾਹ ਪੀਓ।
ਕੋਈ ਗੱਲ ਨੀ ਗੀ।
ਚੱਲ ਜਸਵੰਤ ਪੀ ਜਾ ਤੂੰ, ਕੋਈ ਗੱਲ ਨਹੀਂ, ਲੈ ਫੜ ਮੂੰਹ ਮਿੱਠਾ ਕਰ, ਭੈਣ ਦਾ ਮੂੰਹ ਮਿੱਠਾ ਕਰਾ।
ਮੈਂ ਦੇ ਮੂੰਹ 'ਚ ਬੁਰਕੀਆਂ ਨਾ ਪਾਵਾਂ ਮੈਂ।
ਨਹੀਂ ਨਹੀਂ, ਚੱਲ ਉਹ ਤੇ ਕੋਈ ਗੱਲ ਨਹੀਂ, ਬੜੀ ਖੁਸ਼ੀ ਵਾਲੀ ਗੱਲ ਆ।
ਬਹੁਤਾ ਹੀ ਗੁੱਸਾ ਕਰ ਗਈ ਆ ਤੇ।
ਚਲੋ ਭਤੀਜੇ
ਸੁੱਖ ਮੰਗਿਆ
ਆਹ, ਨਹੀਂ ਇਹ
ਦਾ ਵਿਆਹ ਹੋਏ, ਬਹੁਤ ਖੁਸ਼ੀ ਵਾਲੀ ਗੱਲ ਵਾ, ਭਤੀਜੇ ਨੂੰ ਆਏ।
ਕਰੋ, ਸੁੱਖ ਮੰਗਿਆ ਕਰੋ। ਆਉਂਦਿਆਂ ਜਿੱਦਾਂ ਕਾਲੇ ਪੈ ਗਏ ਆ ਨਾ, ਏਦਾਂ ਨਹੀਂ ਪਈਦਾ ਹੁੰਦਾ।
ਹੂੰ ਔਰ
ਚਲੋ ਜਿਹੜੀ ਗੱਲ ਹੈਗੀ ਆ, ਆਪਾਂ ਦੱਸਣੀ ਤਾਂ ਹੁੰਦੀ ਆ, ਆਪਾਂ ਕਿਹੜਾ ਲੁਕਾ ਰੱਖਣਾ ਸੀ। ਪਹਿਲਾਂ ਆਣ ਕੇ ਸੋਹਣੀਆਂ ਗੱਲਾਂ ਕਰੀਦੀਆਂ ਹੁੰਦੀਆਂ ਵਾ।
ਭਾਬੀ ਜੀ ਸਾਰੇ ਕੰਮ ਕਰ ਲੈਂਦੇ ਹੋ ਤੇ ਦੱਸਦੇ ਤੁਸੀਂ ਹੈ ਹੀ ਨਹੀਂ, ਹੈਨਾ?
ਗੁੱਸਾ ਕੱਢਣਾ ਨੀ ਕਿ ਉਹ ਆਂਦੇ ਹੁੰਦੇ ਸੱਪ ਵਾਲੀ ਵੇਹ ਜਾਂਦੀ ਨੀ ਗੀ ਵਿੱਚੋਂ ਭੈਣ ਜੀ ਦੇ ਮਨ ਦੇ ਵਿੱਚੋਂ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਠੀਕ ਠਾਕ ਸਿਹਤਾਂ ਠੀਕ ਠਾਕ ਵਾ?
ਹਾਂ ਪੁੱਤ, ਤੂੰ ਸੁਣਾ।
ਵਧੀਆ ਵਧੀਆ।
ਤੈਨੂੰ ਵਧਾਈ ਆ ਮੇਰੇ ਭਤੀਜੇ ਨੂੰ। ਹੈ ਹੂੰ ਠਾਕਾ ਕਰ ਲਿਆ
ਭੂਆ ਨੂੰ ਵਧਾਈ ਗਏ। ਉਹ ਤਾਂ ਵੇਖਣ ਹੀ ਆਏ ਸੀ ਬਸ ਕੇ।
ਤੇ ਭੂਆ ਨੂੰ ਨਹੀਂ ਦੱਸਿਆ, ਚੁੱਪ ਕਰਕੇ ਕਰ ਲਿਆ।
ਉਹ ਜਦੋਂ ਕੁੜੀ ਦੱਸੂ ਤੈਨੂੰ ਮੈਂ ਕੱਲੀ ਨੂੰ ਭੂਆ।
ਕੱਲੀ ਨੂੰ ਕਿ ਮੰਮੀ ਗੁੱਸੇ ਹੁੰਦੀ ਆ?
ਹੋਰ ਕੋਈ ਗੱਲ ਨੀ।
ਹਾਂ
ਨਹੀਂ ਕਰ ਰੁਪਈਆ ਨਹੀਂ ਰੱਖਿਆ, ਗੱਲਬਾਤ ਹੀ ਪੱਕੀ ਹੋਈ ਹੈ ਜੇ ਭੈਣ ਜੀ ਜਸਵੰਤ।
ਪੁੱਤ, ਸਾਨੂੰ ਵੀ ਚਾਅ ਸੀਗਾ ਹਨਾ ਵੀ ਚੱਲ ਸਾਡਾ ਭਤੀਜਾ ਵਾ, ਅਸੀਂ ਆਪ ਵੇਖੀਏ ਕਰੀਏ ਹਨਾ, ਤੁਹਾਡੀ ਤੇ ਛਾਂ ਹੀ ਬਹੁਤ ਆ। ਹੂੰ
ਭੂਆ ਤੈਨੂੰ ਦੱਸੂਗਾ ਸਾਰੀ ਗੱਲਾਂ ਇਕੱਲੇ ਨੂੰ।
ਚੱਲ ਇਹਨਾਂ ਭੂਆ ਭਤੀਏ ਦਾ ਰਾਜ ਹੋਊਗਾ ਕੋਈ।
ਹਾਂ,
ਆਹੋ ਵਧੀਆ ਵਾ, ਸਗੋਂ ਚੰਗਾ ਵਾ।
ਕੱਲੇ ਨੂੰ ਦੱਸ ਦੇ।
ਭੂਆ ਨਾਲ ਗੱਲ ਕਰਨੀ ਮੈਂ।
ਹੂੰ ਪੁੱਤ ਪਹਿਲਾਂ ਤੁਸੀਂ ਵੀ ਦੱਸੋਗੇ ਤੇ ਫੇਰ ਹੀ ਹੈ ਨਾ, ਹਨਾ?
ਆਹੋ, ਨਹੀਂ ਨਹੀਂ,
ਨਹੀਂ ਨਹੀਂ,
ਸਾਨੂੰ ਵੀ ਖੁਸ਼ੀ ਬਹੁਤ ਆ ਇਸ ਗੱਲ ਦੀ, ਸਾਨੂੰ ਤੁਹਾਡੇ ਤੋਂ ਚੰਗਾ ਕੌਣ ਆ, ਕੋਈ ਵੀ ਨਹੀਂ ਹਨਾ, ਤੁਹਾਡੇ ਨਾਲ ਹੀ ਦੁਨੀਆ ਵੱਸਦੀ ਆ ਪੁੱਤ।
ਚੱਲ ਸ਼ੁਕਰ ਆ, ਸ਼ੁਕਰ ਆ।
ਹਾਂ, ਨਹੀਂ ਡੈਡੀ, ਭੂਆ ਨੂੰ ਨਾ ਪੂਰਾ ਰਾਣੀ ਹਾਰ ਬਣਾ ਕੇ ਦੇਣਾ ਵਿਆਹ ਤੇ।
ਹੋਰ
ਉਹ ਤਾਂ ਜਿੱਦਾਂ ਦਾ ਆਖੂਗੀ,
ਮੰਮੀ ਨੂੰ ਪੁੱਛ ਲਈ?
ਹੂੰ,
ਜਿੱਦਾਂ ਦਾ ਵੀ ਕਹਿ ਦੂਗੀ ਨਾ, ਉਦਾਂ ਹੀ ਹੋ ਜਾਊਗੀ।
ਪੁੱਛ ਪੁੱਤ, ਮੰਮੀ ਨੂੰ ਪੁੱਛ ਲਿਆ ਵਾ?
ਤੇ ਹੋਰ ਮੰਮੀ ਦਾ, ਹਾਂ, ਮੰਮੀ ਤੁਹਾਡੇ ਤੋਂ ਬਾਹਰੀ ਹੈ।
ਇਹ ਤੇ ਇਹ ਇਹ ਤੇ ਤਵਾ ਲਾਉਣਾ ਹੀ ਲਾਉਣਾ ਇਹਨੇ।
ਹੋਰ ਕਿਤੇ ਪਾਇਆ ਨਾ ਲਾ ਲੈ।
ਨਹੀਂ ਨਹੀਂ
ਹੋਰ
ਨਹੀਂ ਨਹੀਂ,
ਨਹੀਂ ਨਹੀਂ
ਹੂੰ
ਨਹੀਂ
ਜੋ ਤੁਹਾਡੇ ਭਤੀਜੇ ਨੇ ਕਹਿਤਾ ਨਾ, ਖਰੇ ਉਤਰਨਗੇ ਪੂਰੇ ਸਾਰੇ ਜਾਣੇ।
ਹੂੰ ਚਲੋ ਮਹਾਰਾਜ ਬਹੁਤਾ ਬਹੁਤਾ ਦਵੇ।
ਪਰ ਭੂਆ ਵੀ ਪਹਿਲਾਂ ਫਿਰ ਚੰਗਾ ਦਸ ਤੋਲੇ ਲੈ ਕੇ ਆਊਗੀ ਤੇ ਰਾਣੀ ਹਾਰ ਲੈ ਕੇ ਜਾਊਗੀ।
ਤੇ ਭੂਆ ਨੇ ਦਸ ਤੋਲੇ ਪਾ ਕੇ ਜੇ ਰਾਣੀ ਹਾਰ ਕਰਨਾ ਤੇ ਆਪ ਨਹੀਂ ਬਣਦਾ ਸਿੱਧਾ ਹੀ ਉਹਨੇ ਦਾ ਫਿਰ।
ਲੈ ਨਹੀਂ ਤੇ ਫਿਰ ਲੋਕਾਂ ਨੇ ਵੀ ਆਖਣਾ, ਜਦੋਂ ਮਾਮੇ ਕੁਛ ਪਾਉਣਗੇ, ਮਾਸੀਆਂ ਪਾਉਣਗੇ, ਤੇ ਉਹਨਾਂ ਨੇ ਵੀ ਕਹਿਣਾ ਭੂਆ ਨੇ ਕੀ ਪਾਇਆ।
ਹੈਂ, ਤੂੰ ਤੇ ਏਡੀ ਤਾਂ ਤੱਕ ਚੱਲ ਗਈ ਭਰਜਾਈ। ਚੱਲ ਭੂਆ ਹੀ ਪਾ,
ਮੰਮੀ ਤੁਹਾਡੀ ਨੋਚ ਝੋਕ ਨਹੀਂ ਮੁੱਕਣੀ।
ਹਾਂ
ਭੂਆ ਵੀ ਪਾ ਦੂਗੀ, ਕੋਈ ਨਹੀਂ।
ਮੈਂ ਆਪਣੀ ਭੂਆ ਨੂੰ ਫੁੱਲਾਂ ਵਾਂਗੂ ਰੱਖਣਾ, ਸਿੱਧੀ ਗੱਲ।
ਚੱਲ ਭੂਆ ਵੀ ਪਾਵੇਗੀ, ਕੋਈ ਗੱਲ ਨਹੀਂ,
ਚਲੋ ਠੀਕ ਆ, ਰੱਖ ਲਾ।
ਹਾਂ,
ਰਾਜੀ ਰਵੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹੂੰ
ਆਪਾਂ ਕਿਹੜਾ ਪੁੱਤ ਮੱਥੇ ਵੱਟ ਪਾਉਣੇ, ਭੂਆ ਤੇ ਆਉਂਦੇ ਐਲੀ ਐਲੀ ਕਰਦੀ, ਐਲੀ ਐਲੀ ਕਰਦੀ ਲੰਡਿਆ ਪੈਂਦੀ ਆ।
ਨਹੀਂ ਗੁੱਸਾ ਤਾਂ ਆਪਣੇ ਤੋਂ ਹੁੰਦਾ ਵਾ ਫੇਰ ਵੀ।
ਹੋਰ ਹੂੰ ਹੋਰ
ਮੈਂ ਤੇ ਉਹ ਗੱਲ ਪਹਿਲਾਂ ਕਹਿਤੀ।
ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਭੂਆ ਨੂੰ ਦੱਸਦਾ ਕੌਣ ਵਾ ਇਹ ਗੱਲਾਂ।
ਕੋਈ ਦੱਸਦਾ ਤੇ ਫੇਰ ਹੀ ਆ, ਹੁਣ ਸਾਰਾ ਪਿੰਡ ਵਸਦਾ, ਉਹਨਾਂ ਨੂੰ ਕਿਉਂ ਨਹੀਂ ਕਹਿੰਦੇ?
ਚੱਲ ਅੱਛਾ ਮੇਰੀ ਸੁਣੋ ਗੱਲ, ਤੁਸੀਂ ਹੁਣ ਸਾਡੇ ਤੇ ਅਸੀਂ ਤੁਹਾਡੇ।
ਹੂੰ ਹਾਂਜੀ, ਨਹੀਂ ਨਾ ਅਗਲਾ ਮੁੜ ਕੇ ਇੰਨਾ ਦੱਸੇਗਾ ਫਿਰ।
ਚਲੋ ਦੱਸੋ ਹੁਣ, ਤੁਹਾਨੂੰ ਕਿਹਨੇ ਦੱਸਿਆ? ਲੈ
ਪਤਾ ਕੀ ਗੱਲ ਆ, ਕਈ ਵਾਰੀ ਹੁੰਦਾ ਵੀ ਰਿਸ਼ਤੇ ਜੱਟਾਂ ਦੀਆਂ ਰਿਸ਼ਤੇਦਾਰੀ ਇਹ ਵਿੱਚੇ ਵਿੱਚ ਹੁੰਦੀ ਆ ਵਾ, ਕਿਤੇ ਨਾ ਕਿਤੇ ਖਬਰ ਲੱਗ ਗਈ ਹੋਣੀ ਆ।
ਹੂੰ ਹਾਂ,
ਚੱਲ ਅੱਛਾ
ਚੱਲ ਤੂੰ ਵੀ ਨਾ ਬਹੁਤਾ ਖਹਿੜੇ ਪੈ ਵੀ ਦੱਸ ਮੈਨੂੰ।
ਮੈਂ ਸਗੋਂ ਡੀਕਿਆ, ਮੈਂ ਤੇ ਇਹ ਵੇਖਿਆ
ਮੰਮੀ ਤੂੰ ਬਹੁਤ ਸੀਆਈਡੀ ਨਾ ਬਣ,
ਆਹ,
ਹਾਂ ਨਹੀਂ ਬਣਦੇ, ਚਲੋ ਠੀਕ।
ਭੂਆ ਦਾ ਹੱਕ ਬਣਦਾ ਗੁੱਸੇ ਹੋਣਾ।
ਮੈਂ ਤੇ ਇਹ ਵੇਖਿਆ ਵੀ ਸਗੋਂ ਭਾਬੀ ਜੀ ਆਪ ਫੋਨ ਕਰਕੇ ਦੱਸਣ ਹਨਾ, ਤੇ ਉਹ ਕੋਈ ਗੱਲ ਹੀ ਨਹੀਂ ਬਣੀ। ਫਿਰ ਮੈਂ ਆਪ ਹਾਰ ਕੇ ਆਈ ਵੀ ਗੱਲ ਦੱਸਿਆ ਨਹੀਂ ਕੋ ਭਾਬੀ ਜੀ ਨੇ।
ਨਹੀਂ ਕੋਈ ਨਹੀਂ, ਸਾਰੀ ਗੱਲ ਦੱਸਾਂਗੇ ਤੁਹਾਨੂੰ, ਗੁੱਸਾ ਨਾ ਕਰੋ।
ਉਹ ਛੱਡੋ ਭੂਆ, ਗੱਛੇ ਗਿੱਲੇ ਆ, ਖਾਓ, ਮੂੰਹ ਮਿੱਠਾ ਕਰੋ।
ਖਾਓ।
ਚਲੋ ਪੁੱਤ, ਉਹ ਤੇ ਗੱਲ ਬਹੁਤ ਵਧੀਆ ਤੇਰੀ।
ਤੂੰ ਸ਼ੂਗਰ ਨਾ ਕਰਾ ਲਈ, ਉਦੋਂ ਦਾ ਖਾਈ ਜਾਨੀ ਆ।
ਨਹੀਂ ਹੁਣ ਮੈਂ ਵੀ ਚਾਹ ਨਾ ਖਾਈ ਜਾਣਾ।
ਆ ਮੁੜ ਕੇ ਵਿਆਹ 'ਚ ਬਿਮਾਰ ਪੈ ਜੀ।
ਆਹੋ,
ਵਿਆਹ ਕਦੋਂ ਆ ਹੁਣ?
ਲక్ష్ਮੀ ਚਾਹ ਲਿਆ ਮਨਜੋਰ ਲਈ।
ਵਿਆਹ ਭੂਆ ਨੂੰ ਪੁੱਛ ਕੇ।
ਤੂੰ ਦੱਸ ਹੁਣ, ਤੂੰ ਦੱਸ ਕਦੋਂ ਦਿਨ ਮਿਥੀਏ?
ਹਾਂ, ਨਾ।
ਤੁਹਾਨੂੰ ਜਿਹੜਾ ਚੰਗਾ ਲੱਗਦਾ ਫਿਰ ਉਹੀ ਮੇਥੋਂ।
ਨਹੀਂ ਨਹੀਂ ਭੂਆ ਤੂੰ
ਨਹੀਂ ਹਾਂ, ਏਦਾਂ ਨਹੀਂ,
ਹੂੰ
ਜਦੋਂ
ਹੁਣ ਤੂੰ ਹੀ ਨਾ ਨਾ ਭੱਜ, ਹੁਣ ਅਸੀਂ ਤੈਨੂੰ ਵਿੱਚ ਰੱਖਣਾ ਹੀ ਰੱਖਣਾ।
ਹੂੰ।
ਜਿਹੜਾ ਚੰਗਾ ਕੋਈ ਲੱਗਦਾ ਦਿਨ ਉਹ ਹੀ ਕਰ ਲਓ।
ਅਸੀਂ ਤੇ ਉਹਨਾਂ ਨੂੰ ਕਹਿ ਤਾ ਵੀ ਤੁਸੀਂ ਦੱਸੋ ਸਾਨੂੰ ਜੋ ਦੱਸਣਾ ਵਾ।
ਠੀਕ ਆ।
ਅੱਛਾ
ਨਹੀਂ, ਐਵੇਂ ਦੱਸਣਗੇ, ਜੋ ਭੂਆ ਦੱਸੂਗੀ ਉਹ ਦੱਸੂਗੀ।
ਹੁਣ ਨਹੀਂ, ਭੂਆ ਆਂਦੀ ਨੇ ਜਿਹੜਾ ਚੰਗਾ ਲੱਗਦਾ ਦੱਸ ਦੋ, ਮੈਂ ਤਾਂ ਆਖਿਆ ਵਾ।
ਹਮ, ਕੋਈ ਚੰਗਾ ਵਧੀਆ।
ਨਹੀਂ, ਭੂਆ ਪਹਿਲਾਂ।
ਚੱਲ ਭੂਆ ਤੂੰ ਹੀ ਦੱਸ ਦੇ ਫਿਰ ਹੁਣ, ਮੁੰਡੇ ਦੀ ਭੂਆ ਤੇ ਮੈਂ ਵੀ ਭੂਆ ਹੀ ਕਹਿ ਦਿੰਨੀ ਫਿਰ।
ਆਹੋ, ਚਲੋ ਕੋਈ ਚੰਗਾ, ਚੱਲ ਚੰਗਾ ਵਧੀਆ ਦਿਨ ਵੇਖ ਕੇ, ਚਲੋ ਸੁੱਖਣਾ ਸੁੱਖ ਦੇ ਮਸਾਂ ਟਾਈਮ ਆਇਆ ਵਾ ਹੈਨਾ।
ਗੱਲ ਅਸੀਂ ਇਹ ਗੱਲ
ਹਾਂ, ਇਹ ਤੇ ਹੈ ਹੀ ਆ।
ਹੋਰ ਹਾਂਜੀ
ਕਹਿੰਦੇ ਆ ਵੀ ਹੁਣ ਵਾ ਅਸੀਂ ਵਿਹਲੇ, ਕਣਕਾਂ ਸਾਂਭ ਲੀਆਂ ਵਾ, ਤੂੜੀਆਂ ਸਾਂਭੀਆਂ ਗਈਆਂ, ਤੇ ਹੁਣ ਗਾਂਹ ਕਰ ਲਈਏ ਦਵਾ ਦਵਾ, ਮੁੜ ਕੇ ਫਿਰ ਝੋਨੇ ਲੱਗਣ ਡਏ ਬੜੇ, ਫਿਰ ਵੀ ਕਿਸੇ ਦਾ ਵੇਲ ਹੈ ਨਹੀਂਗਾ।
ਹਾਂਜੀ ਹਾਂ ਹਾਂਜੀ
ਹੁਣ ਤੇ ਅੱਗੇ ਹੀ ਵੀ ਅੱਠ ਅੱਠ ਦਿਨ ਵਿਆਹਾਂ ਦੇ ਵਿੱਚ ਰਹਿਣਾ ਜਾ ਕੇ, ਤੇ ਹੁਣ ਤੇ ਦੋ ਘੰਟੇ ਦਾ ਵਿਆਹ।
ਹਾਂਜੀ। ਹੁਣ ਦੋਵਾਂ ਘੰਟਿਆਂ ਦਾ ਵਿਆਹ, ਹੁਣ ਕਾਹਦੇ ਵਿਆਹ ਰਹਿ ਗਏ ਆ।
ਜੇ ਕਿਸੇ ਦੇ ਘਰ ਕਾਰਡ ਦੇਣ ਜਾਂਦੇ ਆ ਤੇ ਕਹਿ ਦਿੰਦੇ ਪੈਲਸ ਦੱਸ ਦੇ, ਅਸੀਂ ਪੈਲਸ ਸਿੱਧੇ ਹੀ ਆਵਾਂਗੇ।
ਹੂੰ ਹਾਂਜੀ।
ਤੇ ਦੋਵਾਂ ਘੰਟੇ ਦੇ ਵਿਆਹ ਰਹਿ ਗਏ, ਹੁਣ ਵਿਆਹ ਕਾਹਦੇ ਰਹਿ ਗਏ ਆ?
ਹਮ, ਮੈਂ ਤਾਂ ਦੋ ਚਾਰ ਦਿਨ ਆਵਾਂਗੀ, ਬਾਕੀ ਭਾਵੇਂ
ਨਹੀਂ ਤੂੰ ਤੈਨੂੰ
ਨਹੀਂ ਭੂਆ,
ਘੰਟਾ ਹੀ ਆਉਣ। ਹਾਂ
ਹਫਤਾ ਰੱਖਾਂਗੇ ਕਿ ਦੋ ਚਾਰ ਦਿਨ ਕਿਉਂ?
ਬਾਕੀ ਇਹ ਹੱਥ ਜੋੜੋ ਕਿ ਮਹਾਰਾਜ ਚੰਗਾ ਵੇਲੇ ਘੜੀ ਮੱਥਾ
ਹਾਂ
ਹਾਂ ਬਸ
ਚਲੋ ਹਾਂ, ਕੁੜੀ ਸੋਹਣੀ ਆ?
ਲਾਵੇ ਸੱਚੇ ਪਾਤਸ਼ਾਹ। ਆਹੋ, ਸੋਹਣੀ ਆ ਕੁੜੀ ਤੇ।
ਚਲੋ ਮੁੰਡੇ ਨੇ ਵੇਖੀ ਆ?
ਇਹਦੇ ਹੀ ਪਸੰਦ ਵਾ ਕੇ
ਅਸੀਂ ਤੇ
ਤੇਰੀ ਪਸੰਦ ਆ ਪੁੱਤ?
ਭੂਆ ਤਾਂ ਤਾਂ ਕਹਿਣ ਲੱਗਾ ਤੁਸੀਂ ਕੱਲ੍ਹ ਨੂੰ ਦੱਸੂਗਾ ਤੈਨੂੰ।
ਉਹ ਫਿਰ ਲਵ ਮੈਰਿਜ ਵਾ?
ਲਾ ਮੈਰਿਜ ਨਹੀਂ, ਬਸ ਇਦਾਂ ਹੀ ਮੈਰਿਜ ਵਾ।
ਅੱਛਾ ਅੱਛਾ, ਤਾਂ ਫਿਰ ਲਵ ਮੈਰਿਜ ਆ ਮੁੰਡੇ ਦੀ। ਇਹਨੇ ਵੀ ਨੀ ਕਿਤੇ ਦੱਸਿਆ।
ਇਹਨੂੰ ਹੀ ਪਤਾ ਵਾ ਕਿਹੜੀ ਮੈਰਿਜ ਵਾ ਤੇ ਕਿਹੜੀ ਨਹੀਂ।
ਹਮ।
ਅਸੀਂ ਤੇ ਭੈਣ ਕੋ ਗਏ ਹਾਂ, ਉਥੇ ਉਹ ਕੁੜੀ ਉਹਨਾਂ ਦੇ ਤੁਹਾਨੂੰ ਦੱਸਿਆ ਜੇਠ ਦੀ ਧੀ ਸੀਗੀ, ਉਹ ਉਹਨਾਂ ਦੇ ਘਰ ਆਈ, ਸਾਨੂੰ ਵੇਖ ਕੇ ਸ਼ਰਮਾ ਗਈ, ਉੱਥੋਂ ਭੱਜ ਕੇ ਪਛਾਣ ਹੋ ਗਈ।
ਹਾਂ ਹਾਂਜੀ ਹਾਂ।
ਤੇ ਮੈਨੂੰ ਤੇ ਉਹੀ ਗੱਲ ਚੰਗੀ ਲੱਗੀ ਵੀ ਕੁੜੀ ਇੱਜ਼ਤ ਵਾਲੀ ਆ।
ਪਰ ਇਹਨੇ ਗੇਤੀ ਵੇਖੀ, ਜਾਣਦਾ ਪਛਾਣਦਾ ਫੇਰ ਹੀ ਆ ਨਾ।
ਉਹ ਨਹੀਂ ਭੂਆ, ਇੱਕ ਨਾ ਕੁੜੀ ਵੇਖਣ ਗਏ, ਉਹ ਕੁੜੀ ਨੇ ਨਾ ਸਾਡਾ ਦਿਲ ਹੀ ਤੋੜਤਾ।
ਹੂੰ ਹਾਂ ਹਾਂ
ਉਹ ਕੁੜੀ ਪਸੰਦ ਵੀ ਆ ਗਈ ਤੇ ਮੁੜ ਕੇ ਉਹ ਕਹਿੰਦੀ ਕਿ ਮੇਰੇ ਤੇ ਹੋਰ ਕੋਈ ਗੱਲਬਾਤ ਚੱਲਦੀ ਆ, ਤੁਸੀਂ ਨਾ ਕਰ ਦੋ।
ਹੂੰ ਹੂੰ।
ਉਦੋਂ ਵੀ ਤੇਰੀ ਭੂਆ ਲੜ ਕੇ ਗਈ ਸੀ ਪੁੱਤ, ਆਂਦੀ ਤੁਸੀਂ ਠਾਕਾ ਲਾ ਲਿਆ, ਸਭ ਕੁਝ ਕਰ ਲਿਆ, ਮੈਨੂੰ ਨੀ ਦੱਸਿਆ। ਤੇ ਮੈਂ ਆਖਿਆ ਅਜੇ
ਹੁਣ
ਤੇ ਮੈਨੂੰ ਲੱਗੀ ਇਹ ਕੁੜੀ ਭੋਲੀ ਭਾਲੀ ਜੀ,
ਕੋਈ ਗੱਲ ਨਹੀਂ ਆ।
ਹੁਣ ਇਹ ਕੁੜੀ ਭੋਲੀ ਆ, ਫੋਨ ਫਾਨ ਆਉਂਦਾ?
ਬਹੁਤ ਭੋਲੀ ਆ। ਫੋਨ ਕਰਦੀ ਨਹੀਂ ਨਾ ਜੇ ਮੰਨ ਲਓ ਕਿ ਕੁੜੀ ਸੰਗਦੀ ਆ।
ਤੂੰ ਕਰ ਲਿਆ ਕਰ।
ਅਸੀਂ ਨੰਬਰ ਹੀ ਨਹੀਂ ਲੈ ਕੇ ਦਿੱਤਾ।
ਇਹਦੇ ਕੋਲ ਨੰਬਰ ਹੋਣਾ ਵਾ ਸਾਰਾ ਵਿਹਲਾ,
ਲੈਨੇ ਆ ਨੰਬਰ ਮੈਂ।
ਇਹ ਤਾਂ ਹੁਣ ਇਹਨਾਂ ਨੂੰ ਪਤਾ, ਉਹ ਸਾਨੂੰ ਕੁੜੀਆਂ ਮੁੰਡਿਆਂ ਦਾ ਸਾਨੂੰ ਨਹੀਂ ਪਤਾ।
ਇਹਦੇ ਕੋਲ ਨਹੀਂ ਹੈਗਾ ਨੰਬਰ, ਸਭ ਨੰਬਰ ਹੈਗਾ ਇਹਦੇ ਕੋਲ।
ਇਹ
ਨਹੀਂ, ਇਹ ਮਸ਼ਕਰੀਆਂ 'ਚ ਹੱਸਦਾ ਵਾਕਿਆ ਭੈਣ ਜੀ ਦੀ ਗੱਲ
ਹੋਰ ਹਾਂ
ਉਧਰ ਇੱਕ
ਸੁਣੋ।
ਹਾਂ
ਗੱਲ ਹੈਗੀ ਆ, ਮੈਂ ਤੇ ਆਖਣ ਡਿਆ ਇਹਨਾਂ ਨੂੰ ਵੀ ਚੋਰੀ ਚੜਾਵਾ ਕਰ ਲਈਏ।
ਚੁੰਨੀ ਚੜਾਵਾ ਕਿੱਦਾਂ ਕੀ ਕਰਨਾ?
ਆਹੋ, ਚੁੰਨੀ ਚੜਾਵਾ ਜਿਹਨੂੰ ਕਹਿੰਦੇ ਆ।
ਛੇਤੀ ਚਾਹੀਦਾ।
ਇਹ ਆਦਾ ਗੱਜ ਵੱਜ ਕੇ ਕਰਨਾ, ਇਹ ਵੀ ਨਹੀਂ ਮੰਨਦਾ
ਭੂਆ।
ਚਲੋ ਏਦਾਂ ਕਰ ਲਓ।
ਤੇ ਇਹ ਵੀ ਨਹੀਂ ਮੰਨਦੀ।
ਹਾਂ ਕੋਈ ਨਹੀਂ, ਗੱਜ ਵੱਜ ਕੇ ਕਰ ਲਓ।
ਹੁਣ ਭੈਣ ਜੀ ਇੰਨਾ ਚਿਰ ਹੋ ਗਿਆ ਲੋਕਾਂ ਨਾਲ ਵਰਤਦਿਆਂ ਨੂੰ, ਨਾਲੇ ਪ- ਲੈਣ ਦੇਣ ਆਪਣਾ ਲਵਾਂਗੇ, ਨਾਲੇ ਸੋਹਣਾ ਵਿਆਹ ਕਰਾਂਗੇ।
ਹਾਂ ਹੂੰ
ਸਾਡੇ ਘਰ ਕਿਹੜੀ ਚੀਜ਼ ਦਾ ਘਾਟਾ ਵਾ?
ਆਹੋ ਜਿਹੜਾ ਦਿੱਤਾ ਲਿਆ। ਨਹੀਂ ਨਹੀਂ, ਗੱਜ ਵੱਜ ਕੇ ਕਰ ਲਓ।
ਨਾਲੇ ਪਰਖਾਂਗੇ ਆਪਣੇ ਰਿਸ਼ਤੇਦਾਰ ਸਾਰੇ।
ਹਾਂ।